ਹੁਣ ਕੋਈ ਮੁੱਖ ਮੰਤਰੀ ਕੋਈ ਪੰਜਾਬ ਦਾ ਸਹੀ ਮਾਇਨੇ ਤੇ ਮੁੱਖ ਮੰਤਰੀ ਕੇਜਰੀਵਾਲ ਹੈ, ਉਹ ਚਲਾਉਂਦਾ ਹੈ। ਆ ਭਗਵੰਤ ਮਾਨ ਤਾਂ ਕੱਲਾ ਤੁਹਾਨੂੰ ਪਤਾ ਕੀ ਕਰਦਾ ਹੈ। ਆ ਸਿਸੋਡੀਆ ਵਰਗੇ, ਆ ਜੈਨ ਵਰਗੇ ਸਾਰੇ ਇੱਥੇ ਆ ਗਏ ਐ, ਲੁੱਟਣ ਲੱਗ ਗਏ ਐ। ਦੇਖੋ, ਤੁਹਾਡੇ ਨਾਲ ਕੀ ਵਾਅਦਾ ਕੀਤਾ ਸੀ, ਕੀ ਤੁਹਾਡੇ ਸੁਪਨੇ ਤੁਹਾਨੂੰ ਦਿਖਾਏ ਸੀ। ਕਿੱਧਰ ਗਿਆ 1000 ਰੁਪਇਆ ਬੀਬੀਆਂ ਦਾ? ਕਿੱਧਰ ਗਿਆ 2500 ਪੈਨਸ਼ਨ ਦਾ? ਕਿੱਧਰ ਗਿਆ ਦੁੱਗਣਾ ਸ਼ਗਨ ਦਾ? ਕਿੱਧਰ ਗਿਆ 24 ਘੰਟੇ ਨਸ਼ਾ ਬੰਦ ਕਰਦਾ? ਕਿੱਧਰ ਗਏ 29 29 ਫਸਲਾਂ ਦੇ ਐਮਐਸਪੀ ਕਹਿੰਦੇ ਦੇਵਾਂਗੇ? ਤੁਸੀਂ ਆਪਣਾ ਸੂਬਾ ਪਿੱਛੇ ਸਿੱਟ ਦਿੱਤਾ। ਖਾਲਸਾ ਜੀ, ਆਪਣੀ ਗਲਤੀ ਆਪਣੀ ਹੈ, ਆਪਾਂ ਪਛਾਣਿਆ ਨਹੀਂ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਸਹੀ ਮਾਇਨੇ ਤੇ ਇੱਕੋ ਇੱਕ ਪਾਰਟੀ ਹੈ, ਜੇ ਵਾਰਿਸ ਪੰਜਾਬ ਦੀ ਕੋਈ ਹੈ, ਉਹ ਤੁਹਾਡੀ ਮਾਂ ਪਾਰਟੀ ਅਕਾਲੀ ਦਲ ਦਾ ਹੈ।
ਬੋਲੇ ਸੋ ਨਿਹਾਲ।
ਅਕਾਲੀ ਦਲ ਤੁਹਾਡੇ ਵਾਸਤੇ ਮਰ ਵੀ ਸਕਦੀ ਹੈ, ਤੁਹਾਡੀ ਲੜਾਈ ਵੀ ਲੜਦੀ ਹੈ, ਤੁਹਾਡੇ ਵਾਸਤੇ ਹਰ ਕਦਮ ਚੁੱਕਣ ਨੂੰ ਤਿਆਰ ਹੈ ਤੇ ਕਰਦੀ ਰਹੀ ਹੈ। ਜੋ ਕੁਝ ਵੀ ਪੰਜਾਬ ਚ ਆਇਆ, ਅਕਾਲੀ ਦਲ ਨੇ ਹੈ। ਆ ਜਿਹੜੇ ਕਾਂਗਰਸ ਹੈ, ਆ ਬੀਜੇਪੀ ਹੈ, ਆ ਝਾੜੂ ਵਾਲੇ ਹੈ, ਆ ਕਾਮਰੇਡ ਹੈ, ਆ ਸਾਰੇ ਪੰਜਾਬ ਦੇ ਵਾਰਿਸ ਨਹੀਂ। ਉਹ ਤਾਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੇ ਐ। ਜਿਵੇਂ ਅੰਗਰੇਜ਼ ਲੁੱਟਣ ਆਏ ਸੀ, ਉਵੇਂ ਆ ਲੁੱਟਣ ਆਉਂਦੇ ਐ। ਜੇ ਆਪ ਉਹਨਾਂ ਨੂੰ ਸਰਕਾਰ ਇੱਥੇ ਨਹੀਂ ਬਣਦੀ, ਜੇ ਤੁਸੀਂ ਵੀ ਕਾਂਗਰਸ ਨੂੰ ਨਹੀਂ ਜਿਤਾਉਂਦੇ, ਉਹਨਾਂ ਨੂੰ ਕੋਈ ਫਿਕਰ ਨਹੀਂ। ਉਹ ਹਰਿਆਣੇ ਦੀ ਸਰਕਾਰ ਮਗਰ ਲੱਗ ਜਾਣਗੇ, ਰਾਜਸਥਾਨ ਮਗਰ ਲੱਗ ਜਾਣਗੇ। ਅਕਾਲੀ ਦਲ ਤਾਂ ਤੁਹਾਡਾ ਇੱਥੋਂ ਦਾ ਹੈ, ਅਸੀਂ ਕਿੱਧਰ ਜਾਵਾਂਗੇ? ਅਸੀਂ ਤਾਂ ਭਾਵੇਂ ਤੁਸੀਂ ਬਣਾਓ ਨਾ ਬਣਾਓ, ਤੁਹਾਡੀ ਲੜਾਈ ਲੜਦੇ ਰਵਾਂਗੇ, ਅਖੀਰਲੇ ਦਮ ਤੱਕ ਲੜਦੇ ਰਵਾਂਗੇ। ਹੁਣ ਕੋਈ ਮੁੱਖ ਮੰਤਰੀ ਕੋਈ ਪੰਜਾਬ ਦਾ ਸਹੀ ਮਾਇਨੇ ਤੇ ਮੁੱਖ ਮੰਤਰੀ ਕੇਜਰੀਵਾਲ ਹੈ, ਉਹ ਚਲਾਉਂਦਾ ਹੈ। ਆ ਭਗਵੰਤ ਮਾਨ ਤਾਂ ਕੱਲਾ ਤੁਹਾਨੂੰ ਪਤਾ ਕੀ ਕਰਦਾ ਹੈ। ਆ ਸਿਸੋਡੀਆ ਵਰਗੇ, ਆ ਜੈਨ ਵਰਗੇ ਸਾਰੇ ਇੱਥੇ ਆ ਗਏ ਐ, ਲੁੱਟਣ ਲੱਗ ਗਏ ਐ। ਦੇਖੋ, ਤੁਹਾਡੇ ਨਾਲ ਕੀ ਵਾਅਦਾ ਕੀਤਾ ਸੀ, ਕੀ ਤੁਹਾਡੇ ਸੁਪਨੇ ਤੁਹਾਨੂੰ ਦਿਖਾਏ ਸੀ। ਕਿੱਧਰ ਗਿਆ 1000 ਰੁਪਇਆ ਬੀਬੀਆਂ ਦਾ? ਕਿੱਧਰ ਗਿਆ 2500 ਪੈਨਸ਼ਨ ਦਾ? ਕਿੱਧਰ ਗਿਆ ਦੁੱਗਣਾ ਸ਼ਗਨ ਦਾ? ਕਿੱਧਰ ਗਿਆ 24 ਘੰਟੇ ਨਸ਼ਾ ਬੰਦ ਕਰਦਾ? ਕਿੱਧਰ ਗਏ 29 29 ਫਸਲਾਂ ਦੇ ਐਮਐਸਪੀ ਕਹਿੰਦੇ ਦੇਵਾਂਗੇ? ਤੁਸੀਂ ਆਪਣਾ ਸੂਬਾ ਪਿੱਛੇ ਸਿੱਟ ਦਿੱਤਾ। ਖਾਲਸਾ ਜੀ, ਆਪਣੀ ਗਲਤੀ ਆਪਣੀ ਹੈ, ਆਪਾਂ ਪਛਾਣਿਆ ਨਹੀਂ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਸਹੀ ਮਾਇਨੇ ਤੇ ਇੱਕੋ ਇੱਕ ਪਾਰਟੀ ਹੈ, ਜੇ ਵਾਰਿਸ ਪੰਜਾਬ ਦੀ ਕੋਈ ਹੈ, ਉਹ ਤੁਹਾਡੀ ਮਾਂ ਪਾਰਟੀ ਅਕਾਲੀ ਦਲ ਦਾ ਹੈ।
ਬੋਲੇ
ਅਕਾਲੀ ਦਲ ਤੁਹਾਡੇ ਵਾਸਤੇ ਮਰ ਵੀ ਸਕਦੀ ਹੈ, ਤੁਹਾਡੀ ਲੜਾਈ ਵੀ ਲੜਦੀ ਹੈ, ਤੁਹਾਡੇ ਵਾਸਤੇ ਹਰ ਕਦਮ ਚੁੱਕਣ ਨੂੰ ਤਿਆਰ ਹੈ ਤੇ ਕਰਦੀ ਰਹੀ ਹੈ। ਜੋ ਕੁਝ ਵੀ ਪੰਜਾਬ ਚ ਆਇਆ, ਅਕਾਲੀ ਦਲ ਨੇ ਹੈ। ਆ ਜਿਹੜੇ ਕਾਂਗਰਸ ਹੈ, ਆ ਬੀਜੇਪੀ ਹੈ, ਆ ਝਾੜੂ ਵਾਲੇ ਹੈ, ਆ ਕਾਮਰੇਡ ਹੈ, ਆ ਸਾਰੇ ਪੰਜਾਬ ਦੇ ਵਾਰਿਸ ਨਹੀਂ। ਉਹ ਤਾਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੇ ਐ। ਜਿਵੇਂ ਅੰਗਰੇਜ਼ ਲੁੱਟਣ ਆਏ ਸੀ, ਉਵੇਂ ਆ ਲੁੱਟਣ ਆਉਂਦੇ ਐ। ਜੇ ਆਪ ਉਹਨਾਂ ਨੂੰ ਸਰਕਾਰ ਇੱਥੇ ਨਹੀਂ ਬਣਦੀ, ਜੇ ਤੁਸੀਂ ਵੀ ਕਾਂਗਰਸ ਨੂੰ ਨਹੀਂ ਜਿਤਾਉਂਦੇ, ਉਹਨਾਂ ਨੂੰ ਕੋਈ ਫਿਕਰ ਨਹੀਂ। ਉਹ ਹਰਿਆਣੇ ਦੀ ਸਰਕਾਰ ਮਗਰ ਲੱਗ ਜਾਣਗੇ, ਰਾਜਸਥਾਨ ਮਗਰ ਲੱਗ ਜਾਣਗੇ। ਅਕਾਲੀ ਦਲ ਤਾਂ ਤੁਹਾਡਾ ਇੱਥੋਂ ਦਾ ਹੈ, ਅਸੀਂ ਕਿੱਧਰ ਜਾਵਾਂਗੇ? ਅਸੀਂ ਤਾਂ ਭਾਵੇਂ ਤੁਸੀਂ ਬਣਾਓ ਨਾ ਬਣਾਓ, ਤੁਹਾਡੀ ਲੜਾਈ ਲੜਦੇ ਰਵਾਂਗੇ, ਅਖੀਰਲੇ ਦਮ ਤੱਕ ਲੜਦੇ।